ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਹੈ ਗੜ੍ਹਸ਼ੰਕਰ ਵਿਖੇ, ਜਿੱਥੇ ਕਿ ਅਦਾਰਾ ਸ਼ਿਵਾਲਿਕ ਨਿਊਜ਼ ਦੀ ਦੂਜੀ ਵਰ੍ਹੇਗੰਢ ਮੌਕੇ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਚੌਥਾ ਸਵੈ ਇੱਛੁਕ ਖੂਨਦਾਨ ਕੈਂਪ ਸ਼੍ਰੀ ਵਿਸ਼ਵਕਰਮਾ ਮੰਦਿਰ ਗੜ੍ਹਸ਼ੰਕਰ ਵਿਖੇ ਸੰਤ ਗੁਰਮੇਲ ਸਿੰਘ blood ਬੈਂਕ ਬਲਾਚੌਰ ਦੇ ਤਕਨੀਕੀ ਸਹਿਯੋਗ ਨਾਲ ਲਗਾਇਆ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਅਦਾਰਾ ਸ਼ਿਵਾਲਿਕ ਨਿਊਜ਼ ਦੇ ਪ੍ਰਬੰਧਕਾਂ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਖੂਨਦਾਨ ਕੈਂਪ ਵਿੱਚ 50 ਯੂਨਿਟ blood ਇਕੱਤਰ ਕੀਤਾ ਗਿਆ। ਉਹਨਾਂ ਦੱਸਿਆ ਕਿ ਖੂਨ ਕੈਂਪ ਦਾ ਉਦਘਾਟਨ ਰਜਿੰਦਰ ਸਿੰਘ ਸੂਕਾ, ਸਾਬਕਾ ਪ੍ਰਧਾਨ ਨਗਰ ਕੌਂਸਲ ਗੜ੍ਹਸ਼ੰਕਰ ਵੱਲੋਂ ਕੀਤਾ ਗਿਆ। ਇਸ ਖੂਨਦਾਨ ਕੈਂਪ ਮੌਕੇ ਇਲਾਕੇ ਦੀ ਵੱਖ-ਵੱਖ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਸੰਸਥਾ ਦੇ ਮੈਂਬਰਾਂ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ, ਜਿਨ੍ਹਾਂ ਵਿੱਚ ਭਾਈ ਕੇਵਲ ਸਿੰਘ, ਪ੍ਰਧਾਨ ਤਪ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ, ਰਛਪਾਲ ਸਿੰਘ ਰਾਜੂ, ਉਪ ਪ੍ਰਧਾਨ ਐਸਸੀ ਵਿੰਗ ਪੰਜਾਬ ਆਪ, ਦਰਸ਼ਨ ਸਿੰਘ ਮੱਟੂ, ਪ੍ਰਿੰਸੀਪਲ ਬਿੱਕਰ ਸਿੰਘ, ਕੁਲਵਿੰਦਰ ਸਿੰਘ ਬਿੱਟੂ, ਗੋਲਡੀ ਸਿੰਘ ਬੀੜਾ, ਭੁਪਿੰਦਰ ਸਿੰਘ ਰਾਣਾ, ਡਾਕਟਰ ਲਖਵਿੰਦਰ ਕੁਮਾਰ ਲੱਖੀ, ਮੁਕੇਸ਼ ਕੁਮਾਰ ਗੁਜਰਾਤੀ, ਜਸਵੰਤ ਸਿੰਘ ਭੱਠਲ, ਐਡਵੋਕੇਟ ਜਸਵੀਰ ਸਿੰਘ ਰਾਏ, ਪ੍ਰੋਫੈਸਰ ਜਗਦੀਸ਼ ਰਾਏ, ਸੋਢੀ ਸਿੰਘ, ਅਜੈਬ ਸਿੰਘ ਬੋਪਾਰਾਏ, ਲੋਕੇਸ਼ ਕੁਮਾਰ ਬਾਲੀਆ, OSD Sukhwinder Singh, Satish Kumar, Harbel Singh Saini, Dharamjit Singh Raja, Harpreet Singh, happy Sadhowal, Preet Parowal, Sandy Bhajla, Harvinder Bhungarni, Joginder Singh, Jasvir Singh, Rajan, Sukhwinder Singh, Naresh Bhubla, Baljinder Singh, Jaswinder Singh, Onkar Chahalpuri, Sukhdev Dansiwal, Jaswinder Heer, Sarabjit Singh, Bhupinder Singh ਸੈਬੀ ਸਮੇਤ ਹੋਰ ਮਾਨਯੋਗ ਸ਼ਖਸੀਅਤਾਂ ਹਾਜ਼ਰ ਸਨ। ਕੈਂਪ ਦੌਰਾਨ ਸੰਸਥਾ ਵੱਲੋਂ ਖੂਨਦਾਨ ਕਰਨ ਵਾਲੇ ਨੌਜਵਾਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ। ਉਹਨਾਂ ਦੱਸਿਆ ਕਿ ਸ਼ਿਵਾਲਿਕ ਨਿਊਜ਼ ਦੀ ਟੀਮ ਵੱਲੋਂ ਰੁੱਖ ਲਗਾਉਣ ਅਤੇ ਖੂਨਦਾਨ ਕੈਂਪ ਲਗਾਉਣ ਦਾ ਨੇਕ ਉਪਰਾਲਾ ਪਿਛਲੇ 3 ਸਾਲਾਂ ਤੋਂ ਕੀਤਾ ਜਾ ਰਿਹਾ ਹੈ ਅਤੇ ਇਹ ਕੈਂਪ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਇਹ ਚੌਥਾ ਕੈਂਪ ਲਗਾਇਆ ਗਿਆ ਅਤੇ ਇਸ ਖੂਨਦਾਨ ਕੈਂਪ ਵਿੱਚ ਖੂਨਦਾਨ ਕਰਨ ਵਾਲੇ ਨੌਜਵਾਨਾਂ ਦਾ ਅਦਾਰਾ ਸ਼ਿਵਾਲਿਕ ਨਿਊਜ਼ ਵੱਲੋਂ ਵਿਸ਼ੇਸ਼ ਧੰਨਵਾਦ ਕੀਤਾ ਗਿਆ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਦੀਆਂ ਕੁਝ live ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, ਹੁਸ਼ਿਆਰਪੁਰ।
ਸੋ ਵੀਰ ਜੀ, ਕਿੰਨੀ ਵਾਰ ਤੁਸੀਂ khoondaan ਕਰ ਰਹੇ ਹੋ? ਪਹਿਲਾਂ ਵੀ ਕਦੀ ਕੀਤਾ ਜਾਂ ਹੁਣ ਪਹਿਲੀ ਵਾਰ ਕਰ ਰਹੇ ਹੋ ਜੀ?
ਨਹੀਂ, ਮੈਂ ਫਸਟ ਟਾਈਮ ਕਰ ਰਿਹਾ ਇੱਥੇ, ਫਸਟ ਟਾਈਮ ਇੱਥੇ khoondaan ਕੀਤਾ ਤੇ ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਵੀ ਮਤਲਬ ਮੇਰੇ ਖੂਨ ਦੇ ਨਾਲ ਕਿਸੇ ਦੀ help ਹੋ ਸਕੇ, ਹਨਾ, ਤੇ ਅੱਗੇ ਤੋਂ ਵੀ ਮੈਂ ਕਰੂੰਗਾ ਜ਼ਰੂਰ। ਮੈਂ ਬਹੁਤ ਇੰਸਪਾਇਰ ਹੋਇਆ ਵੀ ਮਤਲਬ ਇੱਥੇ ਸਾਡੇ ਸ਼ਹਿਰ ਦੇ ਵਿੱਚ ਵੀ ਆਏ ਆ ਜੀ ਇਹ, ਤੇ khoondaan camp ਲਗਾਇਆ ਗਿਆ ਹੈ। ਕਈ ਨੌਜਵਾਨ ਮਤਲਬ ਇੰਸਪਾਇਰ ਹੋਣਗੇ, ਕਿਉਂਕਿ ਅੱਜ ਕੱਲ੍ਹ ਜੋ ਮੈਂ ਦੇਖ ਰਿਹਾ ਹਾਂ ਕਿ ਨੌਜਵਾਨ ਬਹੁਤ ਨਸ਼ਿਆਂ ਵੱਲ ਹੋ ਰਹੇ ਆ, ਤਾਂ ਜੋ ਮਤਲਬ ਨਸ਼ਿਆਂ ਤੋਂ ਇਹ ਮੁਕਤ ਹੋ ਸਕੇ, ਆਪਣੀ ਨੌਜਵਾਨ ਪੀੜ੍ਹੀ ਸਿੱਧੇ ਰਾਹ ਪੈ ਸਕੇ ਜੀ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ, ਮੈਂ ਅੱਗੇ ਤੋਂ ਵੀ ਦਾਨ ਕਰੂੰਗਾ ਜੀ। Thank you.
ਸੋ ਬਹੁਤ ਸੋਹਣਾ ਮੈਸੇਜ ਦਿੱਤਾ ਸਾਡੇ ਵੀਰ ਜੀ ਨੇ ਕਿ khoondaan ਇੱਕ ਮਹਾਂਦਾਨ ਆ। ਸਾਡੇ ਵੀਰ ਜੀ ਨੇ ਕਿਹਾ ਕਿ ਅੱਜ ਦੀ ਨੌਜਵਾਨ ਪੀੜ੍ਹੀ ਜੋ ਨਸ਼ਿਆਂ ਵੱਲ ਨੂੰ ਜਾ ਰਹੀ ਆ, ਸੋ ਨਸ਼ਿਆਂ ਤੋਂ ਹਟ ਕੇ ਇਸ ਕੰਮ ਵੱਲ ਜ਼ਰੂਰ ਆਉਣ ਜੀ, ਤਾਂ ਕਿ ਇਹਨਾਂ ਦਾ ਕੀਤਾ ਹੋਇਆ khoondaan ਕਿਸੇ ਲੋੜਵੰਦ ਦੇ ਕੰਮ ਆ ਸਕੇ। ਬਹੁਤ ਬਹੁਤ ਧੰਨਵਾਦ ਜੀ।
Thank you.
ਸੋ ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਸੋ ਅੱਜ ਸਾਡੀ ਟੀਮ ਪਹੁੰਚੀ ਹੋਈ ਜੀ ਗੜ੍ਹਸ਼ੰਕਰ ਵਿੱਚ ਵਿਖੇ, ਜਿੱਥੇ ਕਿ ਅਦਾਰਾ ਸ਼ਿਵਾਲਕਨਿਊਜ਼ ਵੱਲੋਂ ਸੋ ਸਵੈ ਇੱਛੁਕ khoondaan camp ਲਗਾਇਆ ਗਿਆ। ਸੋ ਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਕੀ ਨਾਮ ਜੀ ਆਪਣਾ?
ਮੇਰਾ ਨਾਮ ਕੁਲਵਿੰਦਰ ਬਿੱਟੂ।
ਠੀਕ ਹੈ ਜੀ। ਆਪਣੇ ਜੀ ਕਿੰਨਵਾਂ ਇਹ ਸਵੈ ਇੱਛੁਕ khoondaan camp ਲਗਾਇਆ ਜਾ ਰਿਹਾ?
ਚੌਥਾ, ਚੌਥਾ।
ਠੀਕ ਹੈ ਜੀ। ਤੇ ਕੀ ਮੈਸੇਜ ਦੇਣਾ ਚਾਹੋਗੇ ਪੂਰੇ ਦੇਸ਼ ਵਾਸੀਆਂ
ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਸਵੈ ਧਰਮ News ਚੈਨਲ ਦਾ ਕਿ ਤੁਸੀਂ ਜਿਹੜਾ ਇੱਥੇ ਆ ਕੇ ਜਿਹੜਾ ਸ਼ਿਵਾਲਿਕ News, ਜਿਹੜੇ ਸਾਡੇ ਪੱਤਰਕਾਰ ਸਾਹਿਬ ਆ ਫੂਲਾ ਰਾਮ ਜੀ, ਜਿਹੜਾ ਇਹਨਾਂ ਨੇ ਇਹ ਉਪਰਾਲਾ ਕੀਤਾ ਚਾਰ ਸਾਹਿਬਜ਼ਾਦਿਆਂ ਦੀ ਸਮਰਪਿਤ, ਬਹੁਤ ਵਧੀਆ ਸੋਚ ਆ। ਸਾਡੇ ਪੰਜਾਬੀ ਨੌਜਵਾਨਾਂ ਨੂੰ ਇਸ ਗੱਲ ਤੋਂ ਸੇਧ ਲੈਣੀ ਚਾਹੀਦੀ ਆ ਵੀ ਸਾਡੇ ਹਿੰਦੂ ਧਰਮ ਦੀ ਖਾਤਰ ਜਿਨ੍ਹਾਂ ਯੋਧਿਆਂ ਨੇ ਕੁਰਬਾਨੀਆਂ ਦਿੱਤੀਆਂ, ਆਪਣਾ ਧਰਮ ਨਹੀਂ ਛੱਡਿਆ, ਉਹਨੀ ਕੁਰਬਾਨੀਆਂ ਦੇ ਕੇ ਉਸ ਧਰਮ ਨੂੰ ਬਚਾਇਆ। ਅੱਜ ਸਾਰੇ ਧਰਮ ਨੂੰ, ਹਿੰਦੂ ਧਰਮ ਨੂੰ ਵਿੱਚ ਸਿੱਖ ਧਰਮ ਨੂੰ ਇਸ ਗੱਲ ਤੇ ਫਖਰ ਹੋਣਾ ਚਾਹੀਦਾ ਆ ਕਿ ਸਾਡੇ ਜਿਹੜੇ ਫੂਲਾ ਸਿੰਘ ਜੀ ਆ, ਇੱਥੇ ਕੈਂਪ ਲਾਉਂਦੇ ਆ, ਲੋਕਾਂ ਨੂੰ ਇਹ ਵਧੀਆ ਮੈਸੇਜ ਜਾਂਦਾ ਜਿਹੜਾ ਖੂਨਦਾਨ ਕਰਦੇ ਆ ਲੋਕਾਂ ਨੂੰ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ, ਕਿਉਂਕਿ ਖੂਨਦਾਨ ਇੱਕ ਇੱਦਾਂ ਦੀ ਚੀਜ਼ ਆ ਕਿ ਖੂਨ ਨਾਲ ਬੰਦੇ ਦੀ ਉਸ ਵੇਲੇ ਪਤਾ ਲੱਗਦਾ ਜਿਹੜੇ ਬੰਦਾ ਬੈੱਡ ਤੇ ਪਿਆ ਹੁੰਦਾ। khoondaan mahadan, ਇਹ ਜਾਂ ਉਸ ਵਿਅਕਤੀ ਨੂੰ ਪਤਾ ਹੁੰਦਾ ਜਿਹੜਾ ਬੈੱਡ ਤੇ ਪਿਆ ਉਸ ਵੇਲੇ ਆਪਣੀ ਆਖਰੀ ਸਾਹ ਲੈਂਦਾ, ਕਿ ਰਿਸ਼ਤੇਦਾਰ ਵੀ ਪਿੱਛੇ ਹਟ ਜਾਂਦੇ ਆ। ਸੋ ਜਿਹੜੇ ਵੀ ਦਾਨੀ ਸੱਜਣ ਇਸ ਵਿੱਚ ਹਿੱਸਾ ਲੈਂਦੇ ਆ, ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਔਰ ਆਉਣ ਵਾਲੇ ਜਿਹੜੇ ਸਾਡੇ ਨੌਜਵਾਨ ਆ, ਸਾਡੇ ਪੰਜਾਬ ਦੀ ਇਹ ਸੰਸਕ੍ਰਿਤੀ ਆ, ਉਹਨਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਪੰਜਾਬ ਇੱਕ ਯੋਧਿਆਂ ਦੀ ਧਰਤੀ ਆ, ਤੁਸੀਂ ਹਰ ਇੱਕ ਦੇ ਜਿਹੜਾ ਬੰਦਾ ਮਜ਼ਲੂਮ ਆ ਉਹਦੀ help ਲਈ ਅੱਗੇ ਆਓ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਜੀ, ਸਾਡੇ Sarab Dharam News channel ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਸਰ।
ਸੋ ਜੀ, ਜੋ ਅਦਾਰਾ ਸ਼ਿਵਾਲਿਕ ਨਿਊਜ਼ ਵੱਲੋਂ ਸਵੈ ਇੱਛੁਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਸੋ ਇਹ ਜੀ ਕਿੰਨਵਾਂ ਕੈਂਪ ਲਗਾਇਆ ਜਾ ਰਿਹਾ ਸੀ?
ਜੀ। ਸਰ, ਸ਼ਿਵਾਲਿਕ ਨਿਊਜ਼ ਵੱਲੋਂ ਇਹ ਚੌਥਾ ਕੈਂਪ ਹੈ ਜੀ। ਸਾਡਾ ਇਹ ਮਿਸ਼ਨ ਆ ਕਿ ਕੋਈ ਖੂਨ ਤੋਂ ਬਿਨਾਂ ਨਾ ਜਾਵੇ ਕੋਈ, ਤੇ ਇਹੀ ਯੋਗਦਾਨ ਸਾਡਾ ਰਹਿੰਦਾ ਵੀ ਵੱਧ ਤੋਂ ਵੱਧ ਆਪਾਂ ਕੈਂਪ ਲਾਈਏ, ਜਿੰਨਾ ਵੀ blood ਦੇ ਸਕਦਾ ਕੋਈ ਦਾਨ ਕਰਨ, ਵੀ ਜ਼ਿੰਦਗੀ ਜਿਹੜੀ blood ਤੋਂ ਬਿਨਾਂ ਨਾ ਖਰਾਬ ਹੋਵੇ।
ਸੋ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹੀ ਹੈ ਜੀ, ਪਹਿਲਾਂ ਕਰਕੇ ਨਸ਼ੇ ਤੋਂ ਦੂਰ ਹੋਣਾ ਚਾਹੀਦਾ, ਜੋ ਸਾਡੇ ਇਹ ਬਹੁਤ ਇੱਕ ਭੈੜੀ ਕੁਰੀਤੀ ਆ, ਤੇ ਇਹੋ ਜਿਹੇ ਨੇਕ ਉਪਰਾਲੇ ਕਰਨੇ ਚਾਹੀਦੇ, ਬੂਟੇ ਜਿਹੜੇ ਰੁੱਖ ਲਾਉਣੇ ਚਾਹੀਦੇ ਆ, ਵਾਤਾਵਰਨ ਠੀਕ ਹੋ ਸਕੇ, ਉਹਨਾਂ ਦੇ ਕੈਂਪ ਲਗਾਉਣੇ ਚਾਹੀਦੇ ਆ, ਇਹਨਾਂ ਨਾਲ ਕਿ ਸਮਾਜ ਨੂੰ ਸੇਧ ਮਿਲ ਸਕੇ।
ਸੋ ਵੀਰ ਜੀ, ਜਿਹੜਾ ਇਹ ਸਵੈ ਇੱਛੁਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਸੋ ਇਹ ਕਿਹਨਾਂ ਦੀ ਯਾਦ ਨੂੰ ਸਮਰਪਿਤ ਲਗਾਇਆ ਜਾ ਰਿਹਾ?
ਇਹ ਚਾਰ ਸਾਹਿਬਜ਼ਾਦਿਆਂ, ਜਿਹੜਾ ਦਸੰਬਰ ਮਹੀਨਾ ਹੈਗਾ ਇਹ ਚਾਰ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਹੈ ਜੀ।
ਜੀ, ਸ਼ਹੀਦੀ ਦਿਹਾੜੇ ਨੂੰ।
ਸ਼ਹੀਦੀ ਦਿਹਾੜੇ, ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।